ਹਾਂਜੀ ਦੋਸਤੋ, ਅੱਜ ਦੀ ਵੀਡਿਓ ਦਾ ਮੇਨ ਮਕਸਦ ਆਪਾਂ ਨੇ ਕਿਸਾਨ ਭਰਾਵਾਂ ਨੂੰ ਮੂੰਹ ਖੁਰ ਦੀ ਬਿਮਾਰੀ ਬਾਰੇ ਦੱਸਣਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਇਸ ਬਿਮਾਰੀ ਦੀ ਵੈਕਸੀਨ, ਜੋ ਕਿ ਆਪਣੀ ਪੰਜਾਬ ਸਰਕਾਰ ਉਪਰਾਲਾ ਕਰ ਰਹੀ ਹੈ, ਬਹੁਤ ਟਾਈਮ ਤੋਂ ਸਰਕਾਰੀ ਹਸਪਤਾਲਾਂ ਵਿੱਚ ਆ ਰਹੀ ਆ ਤੇ ਸਰਕਾਰੀ ਬੰਦੇ ਘਰ ਘਰ ਜਾ ਕੇ ਵੈਕਸੀਨ ਲਾ ਵੀ ਰਹੇ ਹੁੰਦੇ ਆ। ਪਰ ਬਹੁਤ ਸਾਰੇ ਭਰਾ ਵੈਕਸੀਨ ਲਗਵਾਉਂਦੇ ਨਹੀਂ। ਉਹਨਾਂ ਦਾ ਮੇਨ ਸਵਾਲ ਇਹ ਹੁੰਦਾ ਹੈ ਵੀ ਦੁੱਧ ਘਟ ਜੂ, ਫਲ ਨਾ ਸੁੱਟ ਜੇ। ਤੇ ਇਸ ਟੌਪਿਕ ਤੋਂ ਜੇ ਬਚਣ ਲਈ ਤੁਸੀਂ ਖੁਦ ਵੀ ਵੈਕਸੀਨ ਕਰ ਸਕਦੇ ਹੋ। ਇੰਡੀਅਨ ਇਮਿਊਨੋਲੋਜੀਕਲ ਦੀ ਵੈਕਸੀਨ ਆਉਂਦੀ ਹੈ ਰਕਸ਼ਾ ਬਾਇਓਵੈਕ ਦੇ ਨਾਂ ਤੇ ਤੇ ਰਕਸ਼ਾ ਟਰਾਈਵੈਕ ਦੇ ਨਾਂ ਤੇ। ਆਪਾਂ ਤੁਹਾਨੂੰ ਵੈਕਸੀਨ ਵੀਡਿਓ ਵਿੱਚ ਦਿਖਾਤੀ ਹੈ। ਜਿਹੜੀ ਰਕਸ਼ਾ ਟਰਾਈਵੈਕ ਹੈ, ਇਹ ਤਿੰਨ ਬਿਮਾਰੀਆਂ ਤੇ ਕੰਮ ਕਰਦੀ ਹੈ: ਮੂੰਹ ਖੁਰ, ਗਲਘੋਟੂ ਤੇ ਪੱਟ ਸੋਜਾ। ਤੇ ਜਿਹੜੀ ਬਾਇਓਵੈਕ ਹੈ, ਉਹ ਮੂੰਹ ਖੁਰ ਤੇ ਗਲਘੋਟੂ ਤੇ ਕੰਮ ਕਰਦੀ ਹੈ। ਸਭ ਤੋਂ ਪਹਿਲਾਂ ਤਾਂ ਵੈਕਸੀਨ ਲਵਾਓ। ਉਸ ਦੇ ਨਾਲ ਤੁਸੀਂ ਬਚਾਅ ਵਾਸਤੇ ਗੋਇਲਵੈਟ ਕੰਪਨੀ ਦੀ ਫੋਮਾਸੂਲ ਨੰਬਰ 1 ਟੈਬਲੇਟ ਆਉਂਦੀਆਂ ਜੀ। ਇੱਕ ਡੱਬੀ ਵਿੱਚ 8 ਗੋਲੀਆਂ ਹੁੰਦੀਆਂ ਤੇ ਇੱਕ ਡੱਬੀ ਨਾਲ ਤੁਸੀਂ ਦੋ ਪਸ਼ੂ ਕੰਪਲੀਟ ਕਰ ਸਕਦੇ ਆ। ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ। ਪਸ਼ੂ ਨੂੰ ਤੁਸੀਂ ਆਟੇ ਜਾਂ ਦਾਣੇ 'ਚ ਜਾਂ ਗੁੜ 'ਚ ਮਿਕਸ ਕਰਕੇ ਦੇ ਸਕਦੇ ਹੋ ਜਾਂ ਡਾਇਰੈਕਟ ਸਿੱਧੀ ਪਸ਼ੂ ਦੇ ਮੂੰਹ 'ਚ ਵੀ ਸੱਟ ਸਕਦੇ ਹੋ। ਇੱਕ ਡੱਬੀ ਵਿੱਚ 8 ਗੋਲੀਆਂ, ਵੈਕਸੀਨ ਦਾ ਕੰਮ ਕਰਦੀ ਹੈ। ਇੱਕ ਗੋਲੀ ਸਵੇਰੇ, ਇੱਕ ਸ਼ਾਮ, ਯਾਨੀ ਕਿ 2 ਦਿਨ ਦੇਣੀ ਹੈ। ਇੱਕ ਡੱਬੀ ਨਾਲ ਦੋ ਪਸ਼ੂ ਕੰਪਲੀਟ ਹੋ ਜਾਂਦੇ ਆ। ਫੋਮਾਸੂਲ ਨੰਬਰ 1 ਗੋਇਲਵੈਟ ਕੰਪਨੀ ਦੀ ਹੈ। ਇਸ ਦਵਾਈ ਦੇ ਬਹੁਤ ਸੋਹਣੇ ਰਿਜ਼ਲਟ ਆ। ਆਪਾਂ ਫੀਲਡ ਵਿੱਚ ਕਾਫੀ ਘਰਾਂ ਤੇ ਪਹਿਲਾਂ ਵਰਤ ਚੁੱਕੇ ਆ, ਆਪਾਂ ਖੁਦ ਵੀ ਵਰਤੀ ਹੈ। ਕੋਈ ਇਸ ਦਵਾਈ ਦਾ ਸਾਈਡ ਇਫੈਕਟ ਨਹੀਂ। ਇਸ ਕੰਪਨੀ ਦੇ ਹੋਰ ਵੀ ਆਪਾਂ ਬਹੁਤ ਸਾਰੇ ਪ੍ਰੋਡਕਟ ਵਰਤ ਰਹੇ ਆ। ਤੇ ਉਸ ਤੋਂ ਬਾਅਦ ਜੇ ਪਸ਼ੂ ਨੂੰ ਕਿਸੇ ਨੂੰ ਦਿੱਕਤ ਆ ਜਾਂਦੀ ਹੈ, ਜੇ ਕਿਸੇ ਪਸ਼ੂ ਨੂੰ ਮਤਲਬ ਵੈਕਸੀਨ ਨਾ ਲੱਗੀ ਹੋਵੇ ਜਾਂ ਮਤਲਬ ਆਹ ਦਵਾਈ ਆਪਾਂ ਨਾ ਦਿੱਤੀ ਹੋਵੇ ਤੇ ਦਿੱਕਤ ਆ ਜਾਂਦੀ ਆ, ਉਸ ਦੇ ਲਈ ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਮੁੱਢਲਾ ਬਚਾਅ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਤੁਸੀਂ ਜਾਨਵਰ ਦਾ ਸਿੰਪਟਮ ਦੇ ਆਧਾਰ ਤੇ ਟਰੀਟਮੈਂਟ ਕਰਵਾਓ ਆਪਦੇ ਨੇੜੇ ਦੇ ਡਾਕਟਰ ਤੋਂ। ਤੇ ਉਸ ਦੇ ਨਾਲ ਨਾਲ ਸਪੋਰਟਿਵ ਤੁਸੀਂ ਫੋਮਾਸੂਲ ਨੰਬਰ 2, ਫੋਮਾਸੂਲ ਨੰਬਰ 2 ਟੈਬਲੇਟ ਆਉਂਦੀਆਂ। ਇੱਕ ਡੱਬੀ ਵਿੱਚ 8 ਗੋਲੀਆਂ ਹੁੰਦੀਆਂ। ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ। ਜਿਹੜੀ 2 ਨੰਬਰ ਆ, ਉਹ ਟਰੀਟਮੈਂਟ ਹੈ। 8 ਗੋਲੀਆਂ ਇੱਕ ਪਸ਼ੂ ਨੂੰ ਦੇਣੀਆਂ, ਇੱਕ ਸਵੇਰੇ, ਇੱਕ ਸ਼ਾਮ, ਯਾਨੀ ਕਿ 4 ਦਿਨ। ਤੇ ਉਸ ਦੇ ਨਾਲ ਇਸੇ ਕੰਪਨੀ ਦੀ ਤੁਹਾਨੂੰ ਨੀਚੇ ਦਿਖਾ ਰਹੇ ਹਾਂ ਪੈਰੋਸੂਲ XP। ਇਹ ਲਿਕੁਇਡ ਦਵਾਈ ਹੁੰਦੀ ਹੈ, ਇਹ ਫੀਵਰ ਵਾਸਤੇ ਹੈ ਜੀ। ਇਹ 5 ml ਸਵੇਰੇ, 5 ml ਸ਼ਾਮ ਨੂੰ ਆਪਾਂ ਜਾਨਵਰ ਦੇ ਜੀਭ ਤੇ ਪਾਉਣੀ ਹੈ। ਪੈਰੋਸੂਲ XP ਹੈ, ਇਹ ਫੀਵਰ ਅਪ ਡਾਊਨ ਦੋਨਾਂ 'ਚ ਕੰਮ ਕਰਦੀ ਹੈ। ਤੇ ਉਸ ਦੇ ਨਾਲ ਇਮਿਊਨਿਟੀ ਬੂਸਟਰ ਦੇ ਨਾਲ ਐਗੋ ਅਲਫਾ ਸੈੱਟ ਆਉਂਦੀ ਹੈ। 500 ml ਦਾ ਲਿਕੁਇਡ ਹੁੰਦਾ ਇਹ। ਵੱਡੇ ਜਾਨਵਰ ਨੂੰ ਆਪਾਂ 25 ml ਸਵੇਰੇ, 25 ml ਸ਼ਾਮ ਨੂੰ, ਛੋਟੇ ਜਾਨਵਰ ਨੂੰ 10 ਤੋਂ 12 ml ਸਵੇਰੇ, 10 ਤੋਂ 12 ml ਸ਼ਾਮ ਨੂੰ ਦੇ ਸਕਦੇ ਹਾਂ। ਗੋਲੀਆਂ ਦੀ ਡੋਜ਼ ਇੱਕ ਸਵੇਰੇ, ਇੱਕ ਸ਼ਾਮ, ਯਾਨੀ ਕਿ ਪੂਰੀ ਕਿੱਟ ਜਿਹੜੀ 2 ਨੰਬਰ ਹੈ, ਇੱਕ ਪਸ਼ੂ ਨੂੰ ਦਿੱਤੀ ਜਾਊਗੀ ਜੇ ਬਿਮਾਰੀ ਆ ਗਈ ਹੈ।
ਤੇ ਇਸ ਨਾਲ ਬਚਾਅ ਦੇ ਚਾਂਸਸ ਬਹੁਤ ਵੱਧ ਜਾਂਦੇ ਆ, ਜਾਨਵਰ ਦੀ ਰਿਕਵਰੀ ਫਾਸਟ ਹੋ ਜਾਂਦੀ ਹੈ। ਆਪਾਂ ਇਹ ਦਵਾਈਆਂ ਫੀਲਡ ਵਿੱਚ ਵਰਤ ਚੁੱਕੇ ਆ, ਇਸੇ ਕਰਕੇ ਆਪਾਂ ਇਹਨਾਂ ਦੀ ਪੋਸਟ ਪਾਈ ਸੀ ਤਾਂ ਜੋ ਕਿਸੇ ਨਾ ਕਿਸੇ ਭਰਾ ਦਾ ਫਾਇਦਾ ਹੋ ਸਕੇ। ਇਸ ਦੇ ਬਚਾਅ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਕਹਿੰਦੇ ਹਾਂ ਵੈਕਸੀਨ ਲਵਾਓ ਆਪਦੇ ਨੇੜੇ ਦੇ ਹਸਪਤਾਲ ਤੋਂ। ਜੇ ਨਹੀਂ ਲੱਗੀ ਤਾਂ ਖੁਦ ਤੁਸੀਂ ਲਿਆ ਕੇ ਲਾਓ ਤੇ ਉਹਦੇ ਨਾਲ ਫੋਮਾਸੂਲ ਨੰਬਰ 1, ਉਹ ਵੀ ਵੈਕਸੀਨ ਦਾ ਕੰਮ ਕਰਦੀ ਹੈ, ਨਾਲ ਸਪੋਰਟਿਵ ਥੈਰੇਪੀ ਤੁਸੀਂ ਦੇ ਸਕਦੇ ਹੋ। ਤੇ ਜੇ ਪਸ਼ੂ ਨੂੰ ਬਿਮਾਰੀ ਆ ਗਈ, ਤੁਸੀਂ 2 ਨੰਬਰ ਦਵਾਈ ਸ਼ੁਰੂ ਕਰ ਸਕਦੇ ਹੋ। ਤੇ ਇਹ ਜਿਹੜੀਆਂ ਦਵਾਈਆਂ ਆਪਾਂ ਤੁਹਾਨੂੰ ਦਿਖਾਈਆਂ, ਇਹ ਬੱਕਰੀਆਂ ਵਿੱਚ ਵੀ ਦਿੱਤੀਆਂ ਜਾ ਸਕਦੀਆਂ ਤੇ ਬਹੁਤ ਹੀ ਸ਼ਾਨਦਾਰ ਰਿਜ਼ਲਟ ਆ। ਜਿਵੇਂ ਵੱਡੀਆਂ ਬੀਟਲ ਬੱਕਰੀ ਆ, ਉਹਨੂੰ ਅੱਧੀ ਗੋਲੀ ਸਵੇਰੇ, ਅੱਧੀ ਗੋਲੀ ਸ਼ਾਮ ਨੂੰ ਦੇ ਸਕਦੇ ਆ। ਇਵੇਂ ਜੇਕਰ ਕੱਟੀਆਂ ਵਿੱਚ ਛੋਟੇ ਬੱਚਿਆਂ ਨੂੰ, 3 ਮਹੀਨੇ ਤੋਂ ਜਿਹੜੇ ਛੋਟੇ, ਅੱਧੀ ਗੋਲੀ ਸਵੇਰੇ, ਅੱਧੀ ਗੋਲੀ ਸ਼ਾਮ ਨੂੰ ਦੇ ਸਕਦੇ ਆ। ਜਿਹੜੀ ਫੋਮਾਸੂਲ ਨੰਬਰ 1 ਹੈ, ਉਹ ਵੈਕਸੀਨ ਦਾ ਕੰਮ ਕਰੂਗੀ ਤੇ ਫੋਮਾਸੂਲ ਨੰਬਰ ਜਿਹੜੀ 2 ਹੈ, ਉਹ ਜਦੋਂ ਬਿਮਾਰੀ ਹੋ ਜਾਂਦੀ ਹੈ, ਉਹਦੇ ਬਚਾਅ ਵਾਸਤੇ ਕੰਮ ਕਰਦੀ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।